ਮੈਮ, ਆਹ ਸਾਰਾ ਹਿਸਾਬ ਹੋ ਗਿਆ ਤੇ ਪਰਸੋਂ ਜੋ ਸ਼ਾਮ ਨੂੰ ਆਏ ਸੀ, ਫੇਸ਼ੀਅਲ ਕਰਵਾ ਕੇ ਗਏ ਸੀ, ਉਹਨਾਂ ਦੀ ਸਾਰੀ ਪੇਮੈਂਟ ਬਾਕੀ ਹੈ, ਉਹ ਤੁਸੀਂ ਚੈੱਕ ਕਰ ਲਓ ਇੱਕ ਵਾਰ।
ਹਾਂਜੀ। ਠੀਕ ਹੈ, ਹਾਂਜੀ, ਅਸੀਂ ਤਾਂ ਦੇਖੀ ਨਹੀਂ ਗਏ ਪੈਸੇ ਆਪਾਂ ਨੂੰ, ਹਨਾ? ਐਵੇਂ ਕਿਵੇਂ ਦੱਬ ਜਾਣਗੇ ਪੈਸੇ ਉਹ ਆਪਣੇ?
ਹਾਂਜੀ ਹਾਂਜੀ ਮੈਮ।
ਐਵੇਂ ਤਾਂ ਹਰੇਕ ਹੀ ਦੱਬ ਜਾ ਕਰੂਗਾ ਫਿਰ ਪੈਸੇ ਕੰਮ ਕਰਵਾ ਕੇ ਨਾ। ਪਹਿਲਾਂ ਵੀ ਉਹਨਾਂ ਤੋਂ 1000 ਰੁਪਏ ਤਾਂ ਉਹਨਾਂ ਤੋਂ ਕੰਮ ਦਾ ਲੈਣਾ ਆਪਾਂ ਕਰਵਾਇਆ ਸੀ ਫੇਸ਼ੀਅਲ ਤੇ ਥਰੈਡਿੰਗ, ਤੇ 1000 ਰੁਪਏ ਉਹ ਗੱਲੇ 'ਚੋਂ ਕੱਢ ਕੇ ਲੈ ਕੇ ਸਮਝ ਗਏ ਆਪਣਾ।
ਹਾਂਜੀ ਹਾਂਜੀ, ਚੱਕ ਹੀ ਲੈ ਗਏ।
ਠੀਕ ਹੈ ਨਾ? ਤੇ ਚਲੋ ਕੋਈ ਨਾ ਬੱਚੇ, ਤੁਸੀਂ ਕਰੋ ਸਾਹਿਬ, ਮੈਂ ਜਾ ਕੇ ਆਉਂਦੀ ਉਹਨਾਂ ਕੋਲੇ।
ਠੀਕ ਹੈ ਜੀ, ਤੁਸੀਂ ਚੱਲ ਜਾਓ ਤੇ ਮੈਂ ਸਾਂਭਦੀ ਹਾਂ।
ਠੀਕ ਹੈ। ਹਾਂਜੀ ਹਾਂ, ਓਕੇ।
ਓਕੇ।
ਉਹ ਰੋਟੀ ਟੁੱਕ ਦਾ ਕਰ ਲੈਂਦੀ ਕੁਛ।
ਕਰ ਲੂਗੀ, ਪਹਿਲਾਂ ਢੋਲ ਦਾ ਸਾਫ਼ ਕਰ ਲੈ, 3 ਦਿਨ ਹੋ ਗਏ ਢੋਲ ਨਹੀਂ ਸਾਫ਼ ਹੋਇਆ। ਲਾਊਗਾ ਰੰਗ ਇਹ ਕੰਮ ਕਰਕੇ। ਨਾਲੇ ਬੋਕਰ ਘਸੀ ਪਈ ਆ, ਵੱਡੀ ਬੋਕਰ ਲਿਆ ਕੇ ਦੇ ਭਾਈ, ਮੇਰੇ ਤੇ ਢੂਹੀ ਦੁਖਦੀ ਆ। ਨਾਲੇ ਮੇਰੀ
ਮੰਮੀ, 50 ਰੁਪਏ ਦੀ।
ਲੈ ਨਾ, ਪਹਿਲਾਂ ਮੈਨੂੰ ਐਂ ਦੱਸ ਵੀ ਤੇਰੀ ਮਾਂ ਨੇ ਕਿਹੜੀ ਬੈਂਕ ਖੋਲੀ ਤੈਨੂੰ ਦੇ ਦੇ 50 ਰੁਪਏ ਤੜਕੇ ਹੱਥ।
ਪੈਂਚਰ ਲਵਾ ਕੇ ਆਇਆ ਜੀ, ਧਾਰ ਕਰਕੇ ਆਇਆ।
ਫਿਰ ਪੈਂਚਰ ਤੇਰੀ ਮਾਂ ਤੇ ਪੈਂਚਰ ਲਵਾ, ਸਾਈਕਲ ਤੇ ਲਵਾਇਆਗਾ।
ਉਰੇ ਆ, ਉਰੇ ਆ, ਮੇਰੇ ਕੋਲੇ ਆ।
ਮਰੀ ਜਾਂਦਾ ਗੱਲ।
ਮੈਂ ਗਧਾ 24 ਘੰਟੇ ਸਵੇਰੇ ਖੇਤ ਵਗ ਜਾਂਦਾ।
ਆਪ ਦੇ ਮੂੰਹ ਚ ਨਿਕਲ ਗਿਆ।
ਆ ਤੂੰ ਹੱਸ ਪਿਆ ਕਰ।
ਫਿਰ ਤੂੰ ਆਪ ਹੀ ਤਾਂ ਕਿਹਾ ਜੀ ਮੈਂ ਗਧਾ।
ਮੈਂ ਇਹ ਨਹੀਂ ਕਿਹਾ, ਇਹਨੂੰ ਪੁੱਛਿਆ ਵੀ ਇਹ ਗਧੇ ਵਾਂਗੂ ਕੰਮ ਕਰੀ ਜਾਂਦਾ ਮੈਂ।
ਅਸ ਕੋਈ ਨਾ, ਸਾਹਮਣੇ ਬਹਿ ਕੇ ਗੱਲ ਆਈ, ਮੁੰਡੇ ਦੇ ਹੱਥ ਨਹੀਂ ਜਗਾ ਗੱਭਰੂ ਹੋਇਆ ਪੈਣ। ਬਹਿ ਜਾ ਪੁੱਤ,
ਆ ਗੱਭਰੂ ਹੋਇਆ ਪਿਆ ਨਾਲੇ ਹੋਰ ਨਾ, ਫੇਰ ਕਦੋਂ ਕੰਮ ਲਾਏਂਗੀ ਇਹਨੂੰ?
ਬਹਿ ਜਾ। ਕਿੱਥੋਂ ਕੰਮ ਲਾਉਣਾਗਾ ਹੁਣ ਇਹਨੂੰ? ਫੇਰ ਕੀ ਹੋ ਗਿਆ, ਨਿਆਣਾ ਹਜੇ ਤੂੰ ਕਰ ਲੈ।
ਨਾ ਇਹ ਨਿਆਣਾ ਹੈ, ਖੜਾ ਹੀ ਮੜਾ ਖੜਾ ਹੀ ਮੈਥੋਂ ਉੱਪਰ ਦੀ ਹੋਇਆ ਪਿਆ।
ਫੇਰ ਕੀ ਹੁੰਦਾ, ਉਮਰ ਤਾਂ ਛੋਟੀ ਹੋਆ, ਐਵੇਂ ਬੋਲੀ ਜਾਂਦਾ ਤੂੰ ਵੀ।
ਹਾਂ, ਰੋਟੀਆਂ ਨਾਲੇ ਹੋਰ।
ਆਹੋ।
ਮੈਂ ਸਵੇਰ ਦਾ ਨਿਕਲਿਆ 4 ਵਜੇ ਦਾ, ਪਹਿਲਾਂ ਤਾਂ ਪਾਣੀ ਦੇ ਲਾ ਕੇ ਆਇਆ, ਫਿਰ ਮੈਂ ਉੱਥੇ ਜੇ ਮੰਡੀ 'ਚ ਜਾ ਕੇ ਆਇਆ।
ਫਿਰ ਨਿਕਲਿਆ ਰਹਿ, ਫਿਰ ਨਿਕਲਿਆ ਰਹਿ, ਸਾਨੂੰ ਕੀ ਹੈ? ਲੈ ਕੰਮ ਤਾਂ ਤੂੰ ਹੀ ਕਰੇਗਾ ਹੁਣ।
ਉਹ ਸੋਡੇ ਹੀ ਕਰਦਾ ਹਾਂ।
ਅੱਛਾ ਸੋਡੀ ਕਾ ਫੇਰ ਕੀ ਹੋ ਗਿਆ ਫਿਰ?
ਆ ਚਾਰ ਦਾਣੇ ਆਪਣੇ ਘਰ ਹੀ ਆਉਣਗੇ। ਉਹ ਮੋਟਾ ਜਿਹਾ
ਤੂੰ ਐਵੇਂ ਨਾ ਮੁੰਡੇ ਦੇ ਮਾਰਿਆ ਨਾ ਕਰ ਵੇ।
ਮਤਲਬ ਤੂੰ ਚਾਵੜੇ ਖਾਏਂਗੀ ਹੁਣ ਮੇਰੇ ਤੋਂ?
50 ਰੁਪਏ ਵਾਧੂ ਦੇ ਰੈਡੀ।
ਲਿੱਸਾ ਕਰਤਾ ਜਵਾਕ ਮਾਰ ਮਾਰ ਕੇ।
ਹਜੇ ਲਿੱਸਾ ਇਹ ਖਾ ਖਾ ਗਧੇ ਵਰਗਾ ਤਾਂ ਹੋਈ ਜਾਂਦਾ ਇਹ।
ਆਹੋ ਲਿੱਸਾ, ਕੋਈ ਗੱਲ ਨਹੀਂ, ਤੈਨੇ ਦੱਸ ਕੀ ਲੈਣਾ।
50 ਰੁਪਏ ਵਾਧੂ ਦੀ ਰੈਡੀ।
ਕਿਉਂ
ਗੋਲ ਪੇ ਖਾਣੇ ਆ।
ਹਾਂ ਚੱਲ ਦੇ ਦੇ, ਕੋਈ ਨਾ ਜਵਾਬ।
ਦੇ?
ਫੇਰ ਕੀ ਹੋ ਗਿਆ, 20 ਰੁਪਏ ਦੇ ਦੇ ਚੱਲ 50।
ਪਹਿਲਾਂ ਢੋਲ ਸਾਫ਼ ਕਰਾ ਮੇਰੇ ਨਾਲ।
ਅੱਛਾ
ਵਿੱਚ ਨਹੀਂ ਵੜਿਆ ਜਾਂਦਾ, ਵਿੱਚ ਨਹੀਂ ਵੜਿਆ ਜਾਂਦਾ।
ਹੈਂ, ਦੇਖ ਲੈ, ਜਦੋਂ ਮੈਂ ਇਹਦੇ ਵਰਗਾ ਸੀ ਨਾ, ਇਹਦੀ ਉਮਰ ਦਾ ਸੀ, ਅੰਦਰੋਂ ਵੜ ਕੇ ਢੋਲ ਦੇ ਫੇਰ ਸਾਫ਼ ਕਰਕੇ ਆਉਂਦਾ ਹੁੰਦਾ ਸੀ।
ਹਾਂ, ਫੇਰ ਤੇਰੀ ਮਾਂ ਤੈਨੂੰ ਖਾਣ ਨੂੰ ਦਿੰਦੀ ਸੀ ਕੁਛ?
ਅੱਛਾ, ਤੂੰ ਹੀ ਦਿੰਦੀ ਐ ਇਹਨੂੰ ਖਾਣ ਨੂੰ, ਸਾਨੂੰ ਕਾਹਨੂੰ ਕੋਈ ਦਿੰਦਾ ਸੀ ਖਾਣ ਨੂੰ?
ਹਾਂ ਫਿਰ ਆਹੋ, ਫਿਰ ਤਾਂ ਹੀ ਤਾਂ ਪਿਚਕਿਆ ਪਿਆ ਵਾ ਤੂੰ। ਕੋਈ ਨਾ ਪੁੱਤ, ਮੇਰੀ ਗੱਲ ਸੁਣ, ਤੂੰ ਐਂ ਕਰ, ਹੋ ਨਾ ਜਿਹੜੀ ਕਾਂਸ ਨਹੀਂ ਹੈਗੀ ਆਪਣੀ ਰਸੋਈ ਵਾਲੀ, ਉਹਦੇ ਨਾਲ ਅਖਬਾਰ ਥੱਲੇ ਪਏ ਨੇ 30 ਰੁਪਏ, ਲੈ ਜਾ ਚੱਕ ਕੇ, ਚੰਗਾ ਭੱਜ ਜਾ,
ਨਾ
ਠੀਕ ਆ।
ਖਾ ਕੇ ਘਰੇ ਆ ਜੀ ਮੁੜ ਕੇ ਸਿੱਧਾ।
ਜਦੋਂ ਮੈਂ ਮੰਗੇ ਸੀ ਉਹ ਤਾਂ ਤੇ ਮੈਨੂੰ ਤਾਂ ਦਿੱਤੇ ਨਹੀਂ।
ਲੈ 30 ਰੁਪਏ ਤੂੰ ਕੀ ਕਰਨੇ ਆ?
ਉਹ 30 ਨਹੀਂ, ਮੈਨੂੰ 50 ਚਾਹੀਦੇ ਸੀ।
50 ਦਾ ਨਹੀਂ ਫਿਰ ਹੈਗੇ, 30 ਰੁਪਏ ਨੇ ਨਾ ਫਿਰ ਮੇਰੇ ਕੋਲ ਤਾਂ।
ਸ਼ਾਬਾਸ਼ ਯਾਰ, ਬਗਿਆੜ ਲੈ ਜਿੰਨਾ ਬਗਿਆੜ ਸਕਦੀ ਆ।
ਅੱਲਾ, ਗੋਲ ਗੱਪੇ ਨਾਲ ਕਿਹੜਾ ਵਿਗੜਦਾ ਹੁੰਦਾ ਹੈ?
ਉਹ ਖਾ ਖਾ ਦੇਖ ਲੈ, ਕੋਈ ਬਿਮਾਰੀ ਜਾਊ ਲੱਗ।
ਓ ਗੇਟ ਤੇ ਕੋਈ ਆ ਰਹੀ ਹੈ ਤੁਰੀ।
ਕੌਣ ਹੈ?
ਪਾਰਲਰ ਵਾਲੀ ਆ।
ਪਾਰਲਰ ਵਾਲੀ ਕੀ ਕਰਨ ਆਈ ਹੈ?
ਮੇਰੀ ਗੱਲ ਸੁਣ, ਮੈਂ ਲੁਕਦੀ ਆ, ਤੂੰ ਜਦੋਂ ਬਾਗੀ ਮੈਨੂੰ ਹਾਕ ਮਾਰ ਲਈ। ਸੁਣ ਗਈ ਗੱਲ?
ਚੰਗਾ।
ਸੁਣ ਗਈ?
ਚੰਗਾ।
ਸੁਣ ਗਿਆ?
ਉਹ ਸੁਣ ਗਿਆ, ਲੁਕਤਾ ਜਾ, ਉਹ ਆ ਗਈ।
ਓਏ, ਦੱਸੀ ਨਾ, ਚੰਗਾ?
ਉਹ ਲੁਕ ਜਾ, ਲੁਕ ਜਾ, ਆ ਗਈ, ਆ ਗਈ, ਆ ਗਈ। ਬੋਲੀ ਨਾ।
ਚੰਗਾ, ਨਹੀਂ ਬੋਲਦੀ।
ਸਾਂਝ ਕੱਟ ਲੈ। ਸਤਿ ਸ੍ਰੀ ਅਕਾਲ ਜੀ। ਬੈਠੋ, ਬੈਠੋ।
ਨਾ, ਕੋਈ ਗੱਲ
ਨਹੀਂ। ਬਹਿ ਜਾਓ, ਬਹਿ ਜਾਓ, ਕੋਈ ਨਾ। ਆਏ ਕਹਿੰਦਾ ਇੱਕ ਨਹੀਂ ਧੁੱਪ ਪੈਂਦੀ ਆ, ਨਿੰਮ ਦੀ ਛਾਵੇਂ ਬਹਿ ਜਾਓ ਤੁਸੀਂ। ਉਹ ਮੁੰਡਿਆ, ਪਾਣੀ ਲੈ ਕੇ ਆ ਮੇਰੀ ਚਾਚੀ ਵਾਸਤੇ।
ਪਾਣੀ ਦੀ ਲੋੜ ਨਹੀਂ ਜੀ ਮੈਨੂੰ ਤਾਂ, ਮੈਂ ਤੁਹਾਨੂੰ ਪੈਸੇ ਵਾਸਤੇ ਕਹਿਣ ਨੂੰ ਆਈ ਸੀ। ਤੁਸੀਂ ਮੇਰੇ ਪੈਸੇ ਜਿਹੜੇ ਤੁਹਾਡੀ ਵਾਈਫ ਕੰਮ ਕਰਾ ਕੇ ਆਈ ਸੀ।
ਕਾਹਦੇ ਪੈਸੇ ਭਾਈ? ਆ ਪਾਣੀ ਪੀ ਲਓ, ਪਾਣੀ ਪੀ।
ਨਹੀਂ, ਬਸ ਜੀ, ਬਸ ਜੀ।
ਪੀ ਲਓ ਜੀ। ਸਲੂਨ 'ਚ ਕੰਮ ਕਰਾ ਕੇ ਆਈ ਸੀ?
ਹਾਂਜੀ।
ਉਹ ਤੇ ਫਿਰ ਹੈ ਨਹੀਂ ਭਾਈ ਘਰੇ।
ਫਿਰ ਜੀ ਮੈਂ ਤਾਂ ਪੈਸਿਆਂ ਨੂੰ ਕਹਿਣ ਆਈ ਸੀ, ਤੁਸੀਂ ਦੇ ਦੇ, ਕੋਈ ਨਾ, ਤੁਹਾਡੇ ਕੋਲ ਹੋਣਗੇ।
ਭਾਈ ਉਹਨੂੰ ਪਤਾ ਸਾਰੇ ਪੈਸੇ ਤੇ ਕਦੇ ਟਕੇ ਦਾ ਤਾਂ ਉਹੀ ਦੇਖਦੀ ਸਾਰਾ ਕੁਛ। ਤੁਸੀਂ ਕੋਈ ਨਾ ਰੋਟੀ ਪਾਣੀ ਆ, ਬਹਿ ਜਾਓ ਤੁਸੀਂ, ਰੋਟੀ ਪਾਣੀ ਖਾ ਕੇ ਜਾਇਓ, ਉਹਦੇ ਉਹ ਆ ਜੂਗੀ।
ਫਿਰ ਜੀ ਕਦੋਂ ਨਾ ਜੀ ਨਾ, ਬਸ ਰੋਟੀ ਪਾਣੀ ਦੀ ਲੋੜ ਨਹੀਂ ਮੈਨੂੰ, ਤੁਸੀਂ ਨਾ ਮੇਰੇ ਪੈਸੇ ਦੇ ਦਿਓ।
ਉਹ ਭਾਈ, ਪੈਸੇ ਕਿੱਧਰ ਭੱਜੇ ਜਾਂਦੇ ਨੇ? ਦੇਖ, ਜੇ ਤੇਰੇ ਪੈਸੇ ਦੇਣੇ ਸੀ, ਤੂੰ ਕਦੇ ਆਈ ਸਾਡੇ ਘਰੇ? ਇਹ ਸਾਡੇ ਭਾਗ ਖੁੱਲ ਗਏ, ਤੂੰ ਸਾਡੇ ਘਰੇ ਆਈ। ਤੂੰ ਉਰਾਂ ਨੂੰ ਹੋ ਜਾ, ਬਹਿ ਜਾ ਉਰਾਂ ਨੂੰ ਹੋ ਕੇ।
ਨਾ ਨਾ, ਕੋਈ ਗੱਲ ਨਹੀਂ, ਠੀਕ ਹੈ ਜੀ, ਬਸ।
ਬਾਗੀ ਜੀ।
ਗਈ ਨਹੀਂ, ਬਹਿ ਜਾ। ਉਹ ਤਾਂ ਉਹਦੀ ਬਾਜਾਂ ਹੀ ਆਉਂਦੀਆਂ ਹੁੰਦੀਆਂ ਨੇਗੀਆਂ।
ਐ ਕਿਵੇਂ ਬਾਜਾਂ ਆਉਂਦੀਆਂ ਨੇ? ਅੰਦਰ ਹੋਈ ਤਾਂ ਹੀ ਬੋਲਦੀ ਹੈ ਤੁਹਾਡੇ ਨਾਲ।
ਕਾਹਨੂੰ ਹੈ? ਤੂੰ ਹੈ ਤਾਂ ਨਹੀਂ?
ਨਾ ਜੀ, ਮੈਂ ਨਹੀਂ ਹੈਗੀ।
ਬਸ।
ਬੋਲੇ ਬਣਾਈ ਜਾਂਦੇ ਚੰਗੇ ਭਲੇ ਬੰਦਿਆਂ ਨੂੰ ਤੁਸੀਂ। ਤੁਸੀਂ ਵੀਰ ਜੀ ਮੇਰੇ ਪੈਸੇ ਦੇ ਦਿਓ, ਠੀਕ ਹੈ?
ਤੂੰ ਦੇਖ ਲੈ।
ਨਹੀਂ, ਮੈਂ ਤਾਂ ਕੀ ਦੇਖਣੀ, ਤੁਸੀਂ, ਮੈਂ ਤਾਂ ਪੈਸੇ ਲੈਣ ਆਈ, ਮੇਰੇ ਪੈਸੇ ਦੇ ਦਿਓ ਬਸ ਤੁਸੀਂ।
ਬੋਲਦੀ ਨਹੀਂ ਹੈਗੀ ਆ ਤੂੰ?
ਕਹਿੰਦਾ ਸੀ ਮੈਂ ਹੈ ਨਹੀਂ ਇੱਥੇ, ਬਾਕਾਂ ਮਾਰੀ ਨਾ।
ਆਹ ਤਾਂ ਖੜੀ ਆ ਉਹ।
ਕੋਈ ਨਹੀਂ, ਇਹਨੂੰ ਪਤਾ ਨਹੀਂ ਸੀ ਮੈਂ ਤੂੜੀ ਪਾਉਂਦੀ ਸੀ ਅੰਦਰ। ਹਾਂ, ਦੱਸ ਕੀ ਕੰਮ ਹੈ?
ਆ ਆਈ ਆ।
ਮੈਂ ਤਾਂ ਮਿੰਟ ਨਾਲ ਹੀ ਕਹਿਣੀ, ਦੇਖੋ ਮੇਰੇ ਪੈਸੇ ਦੇ ਦਿਓ, ਭਾਵੇਂ ਥੋੜੇ ਦੇ ਦਿਓ।
ਕਿਹੜੇ ਪੈਸੇ?
ਜਿਹੜੇ ਕੰਮ ਕਰਾ ਕੇ ਆਏ ਹੋ ਤੁਸੀਂ।
ਕੌਣ ਕੰਮ ਕਰਾ ਕੇ ਆਇਆ ਤੇਰੇ?
ਤੁਸੀਂ ਵੇਖੀ, ਆ ਫੜੋ ਮੁੰਡਿਆ।
ਮੁੰਡੇ, ਸਾਈਕਲ ਫੜ ਲੈ।
ਆ ਬੱਖੀ ਜਾਊ ਪਾੜ ਇਹਦੀ ਵਿਚਾਰੇ ਦੀ।
ਕੌਣ ਕਹਿੰਦਾ ਪੈਸੇ ਕੰਮ ਕਰਾ ਕੇ ਆਇਆ ਤੇਰੇ ਤੋਂ?
ਮੈਂ ਕਹਿਣੀ ਜੀ।
ਤੇ ਮੇਰੀ ਗੱਲ ਸੁਣ, ਤੂੰ ਇੱਥੋਂ ਜਾਣਾ ਹੈ ਕਿ ਛਿੱਤਰ ਖਾ ਕੇ ਜਾਣਾ ਹੈ?
ਮੂੰਹ ਦੇਖ ਇਹਦਾ ਕਿਵੇਂ ਹੋਇਆ ਪਿਆ।
ਖਾਣ ਤਾਂ ਕੋਈ ਗੱਲ ਨਹੀਂ, ਪੈਸੇ ਥੋੜੇ ਦੇ ਦਿਓ ਭਾਵੇਂ, ਮੈਂ
ਮੂੰਹ ਦੇਖੀ।
ਬਹਿ ਕੇ ਗੱਲ, ਪਹਿਲੀ ਉਹਦੇ ਬਹਿ ਕੇ ਗੱਲ ਕਰ, ਆਏ ਹੱਥ ਲਾ ਲਾ ਮਾਰ ਮਾਰ ਗੱਲਾਂ ਕਰਦੀ ਹੈਗੀ, ਤੈਨੂੰ ਸ਼ਰਮ ਨਹੀਂ ਆਉਂਦੀ ਤੈਨੂੰ ਭੋਰਾ?
ਮੇਰੀ ਤਾਂ ਕੋਈ ਗੱਲ ਨਹੀਂ ਜੀ, ਤੁਹਾਨੂੰ ਜਮੀ ਨਹੀਂ ਆਉਂਦੀ ਮੇਰੇ ਲਈ। ਤੁਸੀਂ ਤਾਂ ਕੰਮ ਕਰਵਾ ਕੇ ਪੈਸੇ ਨਹੀਂ ਦਿੱਤੇ ਮੇਰੇ, ਹੁਣ ਤੁਸੀਂ ਜ਼ਮੀਨ ਜਾਇਦਾਦ ਲਗਾਉਣੇ ਹੋ।
ਆ ਸਾਡੇ ਦੇਖ, ਨਾ ਤਾਂ ਕੋਈ ਜ਼ਮੀਨ ਜਾਇਦਾਦ ਆ, ਨਾ ਸਾਡੇ ਕੋਲ ਪੈਸੇ ਨੇ, ਨਾ ਤੈਨੂੰ ਅਸੀਂ ਅੱਜ ਦੇਈਏ ਰੁਪਈਆ, ਨਾ ਦੇਈਏ ਤੈਨੂੰ ਕੱਲ। ਤੁਰਦੀ ਲੱਗ, ਗੇਟ ਖੁੱਲਾ ਪਿਆ, ਵਗ ਜਾ। ਦੀਂਦਾ ਤੈਨੂੰ ਬਾਹਰ?
ਫਿਰ ਤੁਸੀਂ ਹੁਣ ਭਲੇ ਮਾਨਸ ਨਾਲ ਦਿੰਦੇ ਨਹੀਂ ਪੈਸੇ।
ਤੇ ਭਲੀ ਮਾਨਸ ਨੂੰ ਤਾਂ ਫੇਰ ਕਿਹੜਾ
ਹੋਰ ਇਹਦਾ ਮੂੰਹ ਕਿੰਨਾ ਖਰਾਬ ਕਰਦਾ, ਪਤਾ ਨਹੀਂ ਕਿਹੋ ਜੀ ਰੀਸ ਲਾਈ ਐ।
ਹੁਣ ਜੇ ਤੁਸੀਂ ਤੂੜੀਆਂ ਪਾਓਗੇ, ਤੁਸੀਂ ਕਰਾ ਕੇ ਫੇਸ਼ੀਅਲ ਅੰਦਰ ਤੂੜੀਆਂ ਪਾਓਗੇ ਤਾਂ ਮੂੰਹ ਹੀ ਖਰਾਬ ਹੋਣਗੇ ਤੁਹਾਡੇ।
ਰੋਜ਼ ਕਹੂਗੀ ਮੈਨੂੰ ਲਿਪਸਟਿਕ ਦਵਾ ਲੈ।
ਕੰਮ ਹੀ ਕਰਨਾ ਫਿਰ ਕੰਮ।
ਲੈ ਹੁਣ ਕੰਮ ਤਾਂ ਕਰਨੇ ਨੇ ਲੈ।
ਹਾਂ, ਤੂੰ ਕਰ ਦੇਂਗੀ ਸਾਡੇ ਘਰੇ ਕੰਮ।
ਫਿਰ ਨਾ ਕਰਾਉਣਾ ਆਉਂਦੇ, ਤੁਹਾਨੂੰ ਕੀ ਮੈਂ ਬੁਲਾਇਆ ਸੀ ਵੀ ਤੁਸੀਂ ਇਹ
ਹਾਂ
ਤੂੰ ਹੁਣ ਮੇਰੀ ਗੱਲ ਸੁਣ, ਇਹਨੂੰ ਕਹਿ ਤੁਰਦੀ ਲੱਗ ਇੱਥੋਂ, ਨਹੀਂ ਫਿਰ ਐਵੇਂ ਇਸੇ ਰੋੜੇ ਖਾ ਕੇ ਜਾਈਂ।
ਕੰਮ ਕਰਾਓ?
ਹਾਂ,
ਆਹੋ, ਕਹਿ ਤੂੰ ਇਹਨੂੰ।
ਜਾ ਬਈ ਵਗ ਜਾ ਆਪਦੇ ਘਰੇ ਫਿਰ।
ਤੂੰ ਨਾਲੇ ਇੱਥੇ ਕਹਿੰਦਾ ਸੀ ਕੋਲੇ ਬਹਿ ਜਾ, ਕੋਲੇ ਬਹਿ ਜਾ।
ਮੈਨੂੰ ਮੇਰੇ ਪੈਸੇ ਦੇ ਦਿਓ, ਠੀਕ ਹੈ ਨਾ?
ਮੈਂ ਕਦੋਂ ਕੋਈ ਉਹ ਕਹਿੰਦਾ ਸੀ ਇਹਨੂੰ।
ਆਏ ਤੈਨੂੰ ਕਿਹਾ ਸੀ ਨਾ ਕੋਲੇ ਬਹਿ ਜਾ।
ਹਾਂ, ਇਸ ਨਹੀਂ ਕਿਹਾ ਸੀ ਜੀ ਮੈਨੂੰ।
ਹਾਂ, ਫਿਰ ਤੈਨੂੰ ਸ਼ਰਮ ਤਾਂ ਨਹੀਂ ਆਈ ਤੈਨੂੰ? ਡੁੱਬੜਿਆ ਉਹਦੀ ਭੋਰਨ ਲੱਗ ਜਾਨਾ।
ਦੇਖ ਭਾਈ, ਜਦੋਂ ਤੂੰ ਆਈ ਇਹਦੇ ਹੱਥ ਵੀ ਖੁੱਲਣ ਲੱਗ ਗਏ।
ਭੁੱਲਣ ਲੱਗ ਗਏ ਹੱਥ ਇਹਦੇ
ਹਾਂ,
ਮੈਨੂੰ ਨਹੀਂ ਪਤਾ ਜੀ, ਮੇਰੇ ਤਾਂ ਪੈਸੇ ਦੇ ਦਿਓ।
ਨਾ।
ਮੈਂ ਤਾਂ
ਉਹ ਤੂੰ ਵਗ ਜਾ ਭਾਈ,
ਤੂੰ ਵਗ ਜਾ, ਵਗ ਜਾ,
ਕੋਈ ਗੱਲ
ਸਾਡੇ ਕੋਲੇ ਨਹੀਂ ਹੈਗੇ ਪੈਸੇ
ਕੋਈ
ਨਹੀਂ, ਮੈਂ ਕਰਦੀ
ਪੂਸੇ।
ਸਾਡੇ ਕੋਲ ਚੱਕ ਲਊਗੀ ਆ ਪੈਸੇ।
ਹਾਂ ਹੋਰ ਇੰਤਜ਼ਾਮ ਹੁਣ ਪੈਸਿਆਂ ਦਾ।
ਹੋਰ
ਅਸੀਂ ਤਾਂ ਵੀ ਨਹੀਂ ਕਦੇ ਪੈਸੇ
ਕਰਦੀ
ਵਾਸਤੇ ਕਿੱਥੇ?
ਅੱਜ ਤੱਕ ਦਿੱਤੇ ਕਿਸੇ ਦੇ ਆਪਾਂ ਪੈਸੇ?
ਹਾਂ ਕੋਈ।
ਹਾਂ, ਆ ਗਈ ਪੈਸੇ ਮੰਗਣ।
ਕੋਈ ਮਰੀ ਜਾਂਦੀ ਆ, ਆਪਾਂ ਤੋਂ ਪੈਸੇ ਕਢਾਊਗੇ। ਚੱਲ ਐ ਕਰ, ਉਹ ਸਾਫ਼ ਕਰ ਲੈ ਖੜਾ, ਹੁਣ ਮੈਂ ਬੈਠਦੀ ਆ 10 ਮਿੰਟ। ਉੱਠ ਜਾ ਫਟਾਫਟ।
ਉੜਦਾ
ਬਹਿ ਜਾ ਇੱਥੇ, ਕਹਿੰਦਾ ਮੇਰੇ ਕੋਲ ਸੁਣਦਾ ਸੀ ਮੈਨੂੰ, ਜਰੀਂਦਾ ਨਹੀਂ ਸੀ ਸਾਰਾ।
ਉਹ ਕਾਹਨੂੰ ਕਿਹਾ ਤਾਂ ਉਹ ਕਿਹਾ ਸੀ ਵੀ ਧੁੱਪੇ ਆਈ ਹੈਗੀ ਵਿਚਾਰੀ।
ਆਹ ਧੁੱਪੇ ਆਈ ਐ ਇੱਥੇ, ਛਾਤਰੀ ਤਾਣ ਦੇ ਫਿਰ।
ਆ ਛਾਤਰੀ ਤੇ ਫਿਰ ਕੀ ਹੋ ਗਿਆ, ਵਿਚਾਰੀ ਲਾਲ ਲਾਲ ਹੋਈ ਪਈ ਸੀ ਵਿਚਾਰੀ।
ਤੂੰ ਜਾ ਜਾ, ਭੱਜ ਜਾ। ਲਾਲ ਹੋਈ ਪਈ ਤੀ, ਵੱਡਾ ਰਾਂਝਾ ਬਣਦਾ ਹੈਗਾ ਮਸਾਂ ਹੋਰ ਹੀ।
ਉਹ ਢੋਲ ਜਿਹਾ ਤਾਂ ਗਰਮ ਬਾਹਲਾ ਹੋਇਆ ਪਿਆ ਯਾਰ, ਮੈਂ ਤਾਂ ਹਜੇ ਫੇਰ ਕਰੂੰਗਾ ਹੱਥ ਨੇ ਜੇ।
ਤੂੰ ਉੱਠਦਾ ਹੈ ਕਿ ਨਹੀਂ?
ਉਹ ਮੈਥੋਂ ਨੀ ਉੱਠਿਆ ਜਾਂਦਾ ਯਾਰ। ਉਹ ਐ ਨਾ ਕਰ, ਐ ਨਾ ਕਰ, ਐ ਨਾ ਕਰ,
ਖੜਾ ਹੋ। ਬੜਾ ਚੰਬਲਿਆ। ਜਾ ਭੱਜ ਜਾ, ਭੱਜ ਭੱਜ ਭੱਜ, ਢੋਲ ਸਾਫ਼ ਕਰ ਦੇ।
ਉਹਦਾ ਕਿੰਨਾ ਦੁੱਖ ਲੱਗਦਾ ਹੈਗਾ। ਤੂੰ ਵੀ ਕਰਾ ਦੇ ਮਾੜਾ ਜਿਹਾ।
ਭੱਜ ਜਾ।
ਲਾਲ ਲਾਲ ਹੋਇਆ ਪਿਆ ਢੋਲ, ਭੈਣ ਦੇ ਹੱਥ ਮੱਚਣ ਲੱਗ ਗਏ।
ਕੋਈ ਨਾ, ਰੋਟੀਆਂ ਵੀ ਤੂੰ ਹੀ ਸਭ ਤੋਂ ਵੱਧ ਖਾਣਾ।
ਕੀ ਬਣਿਆ ਮੈਮ, ਹੋ ਗਈ ਪੇਮੈਂਟ?
ਨਹੀਂ ਦਿੰਦੇ, ਐਵੇਂ ਨਹੀਂ ਦਿੰਦੇ ਹੈਗੇ ਪੈਸੇ ਉਹ। ਮੈਨੂੰ ਗੱਲ ਕਰਨੀ ਪਊਗੀ। ਹੈਲੋ, ਹਾਂਜੀ ਵੀਰ ਜੀ, ਥਾਣੇ 'ਚ ਬੋਲਦੇ ਹੋ?
ਹਾਂਜੀ, ਤੁਸੀਂ ਕਰਿਆ ਸੀ ਫੋਨ?
ਹਾਂਜੀ ਵੀਰ ਜੀ, ਮੈंने ਕੀਤਾ ਸੀ।
ਐਡੀ ਕਿੱਡੀ ਕਾਹਲੀ ਸੀ, ਪੂਰੀ ਵਰਦੀ ਵੀ ਨਹੀਂ ਪਾਉਣ ਦਿੱਤੀ।
ਵੀਰ ਜੀ, ਐਕਚੁਅਲੀ ਨਾ ਪਰਸੋਂ ਦੋ ਕਸਟਮਰ ਆਏ ਸੀ, ਹਸਬੈਂਡ ਵਾਈਫ।
ਅੱਛਾ ਜੀ।
ਉਹ ਅਨਪੜ੍ਹ ਜਿਹੇ ਸੀਗੇ ਜੀ, ਤੇ ਉਹਨਾਂ ਨੇ ਨਾ ਮਤਲਬ ਕਿ ਕੰਮ ਵੀ ਕਰਵਾ ਲਿਆ ਸਾਥੋਂ ਸਾਰਾ, ਜਿਵੇਂ ਸਾਡਾ ਕੰਮ ਹੁੰਦਾ ਉਦਾਂ ਕਰਵਾ ਕੇ ਸਾਥੋਂ ਜੀ, ਨਾਲ ਤਾਂ 1000 ਰੁਪਏ ਦਾ ਕੰਮ ਕਰਵਾ ਲਿਆ ਨੇ, 5 ਰੁਪਏ ਗੱਲੇ ਚੱਕ ਕੇ ਲੈ ਗਏ ਜੀ ਉਹ।
ਲੈ, ਐਡੀ ਕਿੱਡੀ ਗੱਲ, ਤੁਸੀਂ ਮੈਨੂੰ ਲੈ ਕੇ ਚੱਲੋ ਤਾਂ ਪਿਓ ਵੀ ਦਊਗਾ ਪੈਸੇ।
ਹਾਂਜੀ
ਆਓ ਚਲੀਏ।
ਹਾਂਜੀ, ਠੀਕ ਹੈ ਵੀਰ ਜੀ, ਓਕੇ ਜੀ।
ਕਿਹੜਾ ਘਰ ਹੈ ਜੀ ਤੁਹਾਡਾ? ਤੁਸੀਂ ਚੱਕਰ ਹੀ ਨਾ ਮੰਨੋ ਜੀ, ਇਹਦਾ ਕੀ, ਇਹਨਾਂ ਦੇ ਪੜਦਾਦੇ ਵੀ ਇਹ ਦੇਣਗੇ।
ਬਸ ਵੀਰ ਜੀ, ਤੁਸੀਂ ਮੇਰੇ ਪੈਸੇ ਕਢਵਾ ਦਿਓ ਇਸ ਤਾਂ।
ਨਾ ਨਾ ਜੀ, ਆਪਣੇ ਹੁੰਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਜੀ।
ਕੀ ਲੱਸਣ ਕਰਦੀ ਆ ਹਨਾ, ਲੈ ਆਪਾਂ ਤੋਂ ਪੈਸੇ ਕਢਾ ਲੂਗੀ। ਹੂੰ।
ਨਾ ਤੂੰ ਮੈਨੂੰ ਕਿੰਨੇ ਵਾਰੀ ਤੈਨੂੰ ਕਿਹਾ ਮੈਂ, ਤੂੰ ਉਹ ਪੈਸੇ ਕੋ ਚੱਕੇ ਸੀ, ਚਲ ਆ ਤਾਂ ਆਪਾਂ ਜਰ ਲੈਂਦੇ।
ਫੇਰ ਕੀ ਹੋ ਗਿਆ ਹੁਣ, ਤੇਰੀ ਕੰਮ ਆਇਆ ਪੈਸੇ, ਮੈਂ ਦੱਸ ਕਾਹਦੇ ਤੇ ਲਾ?
ਨਹੀਂ, ਮੇਰੇ ਕੀ ਕੰਮ ਆ ਗਏ? ਸਮਾਂ ਦੀ ਮੇਰੇ ਤਾਂ 500 ਰੁਪਇਆ ਹੋਰ ਵੱਧ ਲਵਾਤਾ ਉਹਨੇ।
ਕਿਉਂ, ਕਾਹਦੇ ਤੇ ਲਾ ਤੇਰਾ ਪੰਪ?
ਆ ਜਿਹੜੀਆਂ ਆਹ ਲਿਪਸਟਿਕਾਂ ਜਿਹੀਆਂ ਲੈ ਕੇ ਆਈ ਹੈ ਤੂੰ, ਦੱਸ ਕੀ ਕੱਢਿਆ ਵਿਆਹ ਚ ਆ ਕੇ?
ਫੇਰ ਕੀ ਹੋ ਗਿਆ, ਲਿਆਈ ਆ ਵੀ ਮਰੀ ਜਾਂਦੀ।
10,000 ਰੁਪਇਆ ਲਵਾ ਕੇ ਰੱਖਤਾ।
ਕਿਉਂ, ਮੈਂ ਵਿਆਹ ਨਹੀਂ ਤੀ ਜਾਣਾ?
ਫਿਰ ਐ ਜਾਂਦੇ ਹੁੰਦੇ ਨੇਗੇ।
ਜੇ ਸੋਡਾ ਕੋਈ ਮਰ ਗਿਆ, ਮੈਂ ਕੋਈ ਨਹੀਂ ਜਾਂਦੀ ਹੈਗੀ। ਆਹੋ, ਫਿਰ ਜੇ ਤੂੰ ਐ ਕਰ ਦਾਂਗਾ ਆਪਦੇ ਬਾਰੀ ਟੱਪਣ ਲੱਗ ਆਂਦਾ।
ਬਸ ਆਹ ਬਹਾਨਾ ਹੁੰਦਾ ਹੈਗਾ ਤੇਰਾ ਤਾਂ।
ਹਾਂ, ਤੇ ਜਾ ਭੱਜ ਕੰਮ ਕਰ ਲੈ, ਢੋਲ ਸਾਫ਼ ਕਰ ਲੈ, ਕਣਕ ਪਾਉਣੀ ਆ ਉਹਦੇ ਚ। ਊਂ ਬੈਠਾ ਮੇਰੇ ਸਰਾਣਾ।
ਮੈਂ ਤਾਂ ਕਰਦਾ ਆਹੂੰ, ਫੇਰ ਆਊ ਮੈਨੂੰ ਲੱਗਦਾ ਇਹ।
ਆਹੋ, ਕੰਮ ਕਰ ਲਾ। ਆਏ ਕਿਵੇਂ ਫੇਰ ਆਊਗੀ? ਆਏ ਹੁਣ ਆਈ ਜੋ ਇੰਨੀ ਤਾਂ ਬੇਇੱਜ਼ਤੀ ਕਰਕੇ ਤੋਰੀ ਹੈ, ਬਸਰਮੀ ਹੋਊਗੀ ਜੇ ਦੁਬਾਰੇ ਆਊਗੀ। ਆਹੋ, ਜਾ ਭੱਜ ਢੋਲ ਸਾਫ਼ ਕਰ ਲੈ।
ਚੱਲ ਤੂੰ ਚਾਹ ਚੂ ਰੱਖ ਲੈ ਨਾਲੇ ਹੁਣ।
ਨਾਲੇ ਮੈਂ ਤਾਂ ਕਹਿੰਦੀ ਤੂੰ ਹੀ ਬਣਾ ਦੇ ਘੁੱਟ ਕ।
ਸ਼ਾਬਾਸ਼ ਏ ਤੇਰੇ। ਨਾ ਢੋਲ ਤੂੰ ਸਾਫ਼ ਕਰਦੇ ਫਿਰ।
ਨਾ ਤੂੰ ਕਰ ਦੇ ਧੁੱਪੇ, ਮੈਂ ਫੇਸ਼ੀਅਲ ਕਰਾਇਆ ਹੋਇਆ ਹੈ। ਊਂ ਹੀ ਮਰੀ ਜਾਂਦਾ ਆ।
ਆਹ ਬੜੇ ਪੰਗੇ ਨੇ ਇਹਨਾਂ ਦੇ।
ਸਮਾਰ ਕੇ ਸਾਫ਼ ਕਰਦੀ।
ਉਹ ਵਿੱਚੋਂ ਕਿਵੇਂ ਕਰਾਂ ਇਹਨੂੰ?
ਕਿਵੇਂ ਮਰਜ਼ੀ ਕਰ, ਹੁਣ ਮੈਨੂੰ ਕੀ ਪਤਾ।
ਮੈਂ ਤਾਂ ਵਿੱਚ ਵੀ ਨਹੀਂ ਵੜਿਆ ਜਾਂਦਾ ਇਹਦੇ।
ਘੱਟ ਖਾ ਲਿਆ ਕਰ। ਉਹ ਤਾਂ ਖਾਈ ਜਾਂਦਾ ਖਾਈ ਜਾਂਦਾ। ਵਿਆਹ ਕੋਈ ਆਇਆ ਬਾਹਰ ਤੇ ਦੇਖੀ।
ਕੌਣ ਹੈ?
ਬੂ ਪੁਲਿਸ ਲਿਆਈ ਵੇ ਉਹ ਤਾਂ।
ਹੁਣ ਮੈਂ ਤਾਂ ਢੋਲ 'ਚ ਵੜਦਾ।
ਹੁਣ ਕੀ ਕਰੀਏ? ਮੇਰੀ ਗੱਲ ਸੁਣ, ਕਰ ਲੁਕ, ਤੂੰ ਤਾਂ ਲੁੱਕ ਚਾ ਟੱਪੜਿਆ।
ਕਿੱਥੇ ਲੁਕਾ? ਹੁਣ ਤਾਂ ਉਰੇ ਲੁਕਣਾ ਪਊ।
ਆਹੀ ਨੇ ਸਰ।
ਕੀ ਆਹੀ ਨੇ?
ਤੁਹਾਡੀ ਦਰਖਾਸਤ ਕਰੀ ਇਹਨਾਂ ਨੇ ਤੁਹਾਡੇ ਨਾਂ ਤੇ।
ਕੀ ਸਾਡੇ ਨਾਂ ਤੇ ਪਰਚਾ?
ਹਾਂ, ਪਰਚਾ ਕਰਵਾਇਆ ਇਹਨਾਂ ਨੇ। ਹਾਂ, ਕਹਿੰਦੇ।
ਕਿਉਂ, ਅਸੀਂ ਕਿਹਦਾ ਕਤਲ ਕਰਤਾ ਪਰਚਾ ਕਰਾਉਣ ਨੂੰ?
ਸਰ ਦੇਖੋ, ਪਹਿਲਾਂ ਤਾਂ ਇਹ ਬਦਤਮੀਜ਼ੀ ਨਾਲ ਅੱਜ ਬੋਲ ਰਹੇ ਨੇ, ਦੇਖੋ ਉਦੋਂ ਵੀ ਇੰਨਾ ਬਦਤਮੀਜ਼ੀ ਨਾਲ ਗੱਲ ਕੀਤੀ ਇਹਨਾਂ ਨੇ ਮੇਰੇ ਨਾਲ।
ਤੁਸੀਂ ਇਹਨਾਂ ਨਾਲ ਕਰੀ ਬਦਤਮੀਜੀ ਇੱਕ।
ਕਾਹਦੀ? ਪਹਿਲਾਂ ਤਾਂ ਹੌਲਦਾਰ ਬਹਿ ਕੇ ਗੱਲ ਕਰ।
ਉਹ ਪਹਿਲੀ ਗੱਲ ਤਾਂ ਮੈਂ ਹੌਲਦਾਰ ਨਹੀਂ ਹੈਗਾ, ਮੁਨਸ਼ੀ ਆ ਮੈਂ, ਮੁਨਸ਼ੀ।
ਹੋਰ ਕੀ ਆ? ਅੱਛਾ, ਤਾਂ ਫਿਰ ਵੀ ਬਹਿ ਤਾਂ ਜਾ।
ਬੈਠ ਜਾਂਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ, ਬਹਿ ਜਾਂਦੇ ਆ, ਬਹਿ ਜਾਂਦੇ ਆ।
ਨਹੀਂ, ਬਹਿ ਜਾ, ਬਹਿ ਜਾ, ਤੂੰ ਵੀ ਬਹਿ ਜਾ ਭੈਣੇ। ਚੱਲ ਨਹੀਂ, ਖੜੀ ਹੋ ਰਹਿ ਤੂੰ ਤਾਂ। ਹਾਂ ਦੱਸ, ਪਹਿਲਾਂ ਤਾਂ ਮੈਨੂੰ ਤੂੰ ਐਂ ਦੱਸ, ਤੇਰਾ ਪਿੰਡ ਕਿਹੜਾ ਹੈ?
ਪਹਿਲਾਂ ਗੱਲ ਸੁਣੋ, ਦੇਖੋ। ਪਿੰਡ ਤੋਂ ਤੂੰ ਤਾਂ ਰਿਸ਼ਤਾ ਕਰਾਉਣਾ ਮੈਨੂੰ।
ਬੇ ਨਹੀਂ, ਮੇਰੀ ਗੱਲ ਤਾਂ ਸੁਣ, ਕਈ ਵਾਰ ਕੋਈ ਰਿਸ਼ਤੇਦਾਰੀ ਨਿਕਲ ਨਹੀਂ ਹੁੰਦੀ।
ਪਹਿਲਾਂ ਗੱਲ ਸੁਣ ਲਾ। ਤੂੰ ਉਹ ਛੱਡ ਦੇ, ਜਿਹੜੀ ਗੱਲ ਤੇ ਉਸ ਪੁਆਇੰਟ ਤੇ ਆ।
ਹਾਂ, ਕਿਹੜੇ ਪੁਆਇੰਟ ਤੇ?
1000 ਰੁਪਏ ਤੁਸੀਂ ਇਹਨਾਂ ਦਾ ਕੱਢਿਆ ਗਿਆ।
ਕੌਣ ਕਹਿੰਦਾ?
ਆਹ ਕੁੜੀ ਕਹਿੰਦੀ ਇਹਨੇ ਰਪਟ ਕਰਵਾਈ ਹੈ ਤੇ ਧੱਕੇ ਮਾਰੇ ਨੇ, ਤੁਸੀਂ ਬਦਤਮੀਜ਼ੀ ਕੀਤੀ ਇਹਦੇ ਨਾਲ।
ਕਹਿਣ ਦਾ ਕੀ ਹੁੰਦਾ? ਮੇਰੀ ਗੱਲ ਸੁਣ ਭਾਈ, ਜਦੋਂ ਤੇਰਾ ਜਾਣ ਨਹੀਂ ਪਛਾਣ ਨਹੀਂ ਹੈਗੀ, ਠੀਕ ਹੈ?
ਹਾਂਜੀ,
ਆ ਕੱਟੀ ਜੇ ਬਾਹਾਂ ਪੱਕਦੀ
ਜਾਣ ਪਛਾਣ ਕਿਉਂ ਨਹੀਂ ਹੈਗੀ ਜੀ?
ਤੁਸੀਂ ਇਹਨਾਂ ਦੇ
ਕੰਮ ਤਾਂ ਕਰਵਾ ਕੇ ਆਏ ਨੇ ਸਾਰਾ ਇਹ।
ਆਏ ਕਿਵੇਂ?
ਪਾਰਲਰ ਤੇ ਗਏ ਹੋਗੇ।
ਮੈਂ ਸਾਨੂੰ ਲੱਗਦੀ ਮੇਰੀ ਪਾਰਲਰ ਵਾਲੀ ਬੂਥੀ ਹੈਗੀ ਆ ਪਹਿਲਾਂ।
ਦੇਖੋ, ਬੂਥੀ ਦੀ ਗੱਲ ਨਹੀਂ ਜੀ, ਜਿਹੜੀ ਚੀਜ਼ ਇਹਨਾਂ ਨੇ ਲਿਖਾਤੀ ਅਸੀਂ ਤਾਂ ਉਸ ਦੇ ਵੀ ਤੇ
ਆਏ ਤਾਂ ਫਿਰ ਮੈਂ ਲਿਖਾ ਦਿੰਦੀ, ਤੂੰ ਸਾਡਾ ਕਣਕ ਦਾ ਗੱਟਾ ਲੈ ਕੇ ਚੱਕ ਕੇ ਫਿਰ ਤੂੰ ਲੈ ਗਿਆ।
ਆ ਤੁਸੀਂ ਕਾਨੂੰਨ ਦੇ ਉੱਤੇ ਉਹ ਕਰਦੇ ਜੀ।
ਆਹ ਦੇਖ ਲਓ ਜੀ, ਐਂ ਗੱਲ ਕਰਦੀ ਹੈ ਇਹ।
ਫਿਰ ਹੋਰ ਕਿਵੇਂ ਕਰੇ? ਕੀ ਕਾਨੂੰਨ ਕਾਨੂੰਨ ਫਿਰ ਐਵੇਂ ਲਾਈਏ, ਤੂੰ ਵੱਡੀ ਕਾਨੂੰਨ ਵਾਲਾ।
ਉਹ ਦੇਖ ਲਓ, ਘਰਾਂ ਲੁਕਿਆ ਬੈਠਾ ਦੇਖੋ ਪਿੱਛੇ।
ਦੇਖ
ਓਏ ਉਰੇ ਆ, ਇੱਧਰ ਆ ਓਏ, ਇੱਧਰ ਆ, ਇੱਧਰ ਆ, ਇੱਧਰ ਆ, ਇੱਧਰ ਲੁਕਦਾ ਫਿਰਦਾ ਤੂੰ, ਇੱਧਰ ਆ।
ਲੂ ਲੂ ਕਿਆ ਕਾ। ਓਹੋ ਜੀ,
ਆ ਗਈ, ਆ ਗਈ।
ਹੈ ਲੁਕਦਾ ਫਿਰਦਾ ਚੋਰ ਤੁਸੀਂ।
ਇੱਥੇ ਬਹਿ ਜਾ, ਬਹਿ ਬਹਿ ਬਹਿ। ਓਹੋ, ਲੁਕਿਆ ਨਹੀਂ ਜੀ, ਇਹ ਤਾਂ ਵੈਸੇ ਹੀ ਖੜਾ ਤੇ ਸਾਹਮਣੇ ਖੜਾ ਸੀਗਾ।
ਹਾਂ ਜੀ,
ਆਹ ਤੂੰ ਇੱਥੇ ਤੂੰ ਭਾਈ, ਆਹੋ ਭਾਈ, ਤੂੰ ਤਾਂ ਇਹਦਾ ਬਾਹਲਾ ਗਰਮ ਹੋਣਾ, ਬਾਈ ਕੇ ਗੱਲ ਕਰ ਇੱਥੇ।
ਨਾ ਦੱਸ ਗੱਲ ਚੱਕਰ ਕੀ ਹੈ, ਤੁਸੀਂ ਦੋਨੇ ਨੇ।
ਤੈਨੂੰ ਕਹੇ ਤਾਂ ਪਾਣੀ ਪੂਣੀ ਪੀਣਾ? ਐਂ ਕਰੋ ਜੀ, ਪਾਣੀ ਦਾ ਗਲਾਸ ਲਿਆਓ।
ਨਾ ਪਾਣੀ ਪੂਣੀ ਦੀ।
ਮੈਂ ਲਿਆਉਣਾ, ਪਾਣੀ ਲੈ ਕੇ ਆਉਣਾ।
ਹਾਂ, ਠੰਡਾ ਜਿਹਾ ਲਿਆ, ਬਰਫ਼ ਪਾਏ ਮਿਲਾ ਦੂੰ ਫਿਰ ਵੀ ਆਪਣੇ ਘਰ।
ਦੱਸੋ ਹੁਣ ਕਿਵੇਂ ਕਰਨਾ ਹੈਗਾ? ਇਹਨਾਂ ਨੇ ਦੇਖੋ ਰਿਪੋਰਟ ਕਰਾਈ ਹੈ, ਉੱਤੇ ਬਣਦੀ ਕਾਰਵਾਈ ਹੋਊਗੀ।
ਕਾਰਵਾਈ ਹੋਊਗੀ, ਕਾਰਵਾਈ ਤਾਂ ਦੇਖ ਭਾਈ, ਕਾਰਵਾਈ ਤਾਂ ਦੇਖ ਕੋਈ ਨਹੀਂ ਹੁਣ ਬਣਦੀ। ਇਹਦੇ ਕੋਲ ਕੀ ਪ੍ਰੂਫ ਆ? ਪਹਿਲਾਂ ਤਾਂ ਤੂੰ ਆ ਦੇਖ, ਸਾਰਾ ਦਿਨ ਇਹਨੂੰ ਫੋਨ ਆਈ ਜਾਂਦੇ ਰਹਿੰਦੇ ਨੇ, ਹਨਾ? ਐਵੇਂ ਮਾਰੀ ਜਾਂਦੀ ਕਿਸੇ ਦੇ ਸਿਰ।
ਦੇਖੋ, ਉਹ ਤਾਂ ਉਹਦੀ ਅਗਲੀ ਦੀ ਪਰਸਨਲ ਲਾਈਫ ਹੈ।
ਮੈਨੂੰ ਤਾਂ ਜੀ ਪੈਸਾ ਦਵਾ ਦਿਓ ਮੇਰੇ, ਮੈਂ ਤਾਂ ਕੁਝ ਨਹੀਂ ਲੈਣਾ।
ਆਏ ਕੀ ਸਬੂਤ ਹੈ ਵੀ ਪੈਸੇ ਦੇਣੇ ਮੈਂ ਇਹਦੇ?
ਤੁਹਾਡੇ ਕੋਲ ਸਬੂਤ ਹੈ ਕੋਈ?
ਹਾਂਜੀ, ਲਿਖਿਆ ਪਿਆ ਉੱਥੇ ਸਾਰਾ ਕੁਝ।
ਆਏ ਕਿ ਮੈਂ ਲਿਖ ਲੈਣੀ ਆ।
ਬਈ ਲਿਖਿਆ ਹੋਇਆ ਉੱਥੇ, ਉਹੀ ਇਹਨਾਂ ਨੇ ਸਾਡੇ ਕੋਲ ਲਿਖਾਇਆ ਆ ਕੇ।
ਓਹੋ, ਤੂੰ ਭਾਈ ਕਾਹਨੂੰ, ਤੂੰ ਦੇਖ ਇੰਨਾ ਸੋਹਣਾ ਸੁਨੱਖਾ ਹੈ ਤੇ ਤੂੰ ਵਧੀਆ, ਤੂੰ ਮੈਨੂੰ ਸਿਆਣਾ ਲੱਗਦਾ ਹੈ।
ਆ ਤੁਸੀਂ ਪੂਰੀ ਗੱਲ ਤੇ ਰਹੋ, ਭੜਕਾਉਣਾ
ਹਾਂ, ਨਹੀਂ ਭੜਕਾਉਂਦੇ ਨਹੀਂ, ਤੂੰ ਪਾਣੀ ਪੀ ਲੈ, ਲੈ ਲੈ ਹੌਲਦਾਰਾ, ਪਾਣੀ ਪੀ ਲੈ ਪਹਿਲਾਂ ਤਾਂ ਤੂੰ।
ਤੂੰ ਫਿਰ ਹੌਲਦਾਰ, ਮੈਂ ਮੁੰਸ਼ੀ ਆ।
ਅਸਾ ਜੋ ਵੀ ਹੈ, ਤੂੰ ਬਹਿ ਜਾ ਜੀ। ਸਿਆਣਾ ਹੈ ਤਾਂ ਜਾਣ ਪਛਾਣ ਨਿਕਲੇਗੀ।
ਕਿਹੜਾ ਪਿੰਡ ਹੈ ਇਹਨਾਂ ਦਾ?
ਇਹਦਾ ਪਿੰਡ ਦੋ ਦੜਾ ਹੁਣੀ ਦੱਸਿਆ ਸੀ।
ਦੋਦੜਾ।
ਦੋ ਦੜੇ ਪਿੰਡ ਮੇਰੀ ਭੂਆ।
ਆ ਮੇਰਾ ਦੋਦੜਾ ਪਿੰਡ ਨਹੀਂ ਆ,
ਹਾਂ, ਤੇਰੀ ਭੂਆ ਨਾ ਉੱਥੇ।
ਹਾਂ ਭੂਆ।
ਚਾਣਕ ਪਿੰਡ ਆ, ਚਾਣਕ ਪਿੰਡ ਆ।
ਹਾਂ
ਕੋਲ ਹੀ ਰਹਿ ਜਾਂਦੇ ਨੇ, ਕੋਲ ਹੀ ਰਹਿ ਜਾਂਦੇ ਨੇ।
ਹਾਂ,
ਚਲ ਫਿਰ ਕੀ ਹੋਇਆ, ਰਿਸ਼ਤੇਦਾਰੀ ਤਾਂ ਪੈ ਗਈ। ਤੂੰ ਬੀਬੀ ਸਿਆਣਾ।
ਤੂੰ ਮੈਨੂੰ ਸਿਆਣਾ ਜਿਹਾ ਲੱਗਦਾ ਹੈਗਾ।
ਹਾਂ
ਹਾਂ, ਇੱਕ ਮਿੰਟ ਗੱਲ ਸੁਣ, ਮੈਂ ਤੈਨੂੰ ਦੱਸਦਾ।
ਹਾਂ, ਮੈਂ ਥੋੜਾ ਜਿਹਾ ਹੈਗਾ।
ਇਹਨਾਂ ਨੂੰ ਤਾਂ ਹੁਣ ਆ ਰੱਖੀ ਰਿਪੋਰਟ, ਜੇ ਦੇਖ ਵੀ ਲੈ ਦੇ ਕੇ ਜੇ ਨਿਬੜਨਾ ਉਹ ਤੁਹਾਡੀ ਇੱਛਾ ਹੈਗੀ, ਨਹੀਂ ਤੇ ਫਿਰ ਪਟੇ ਲਾਉਂਗਾ ਜਾ ਕੇ ਮੈਂ।
ਅੱਛਾ, ਨਹੀਂ, ਦੋ ਦੋ ਮਿੰਟ ਮੈਂ ਗੱਲ ਕਰ ਲਾਂ।
ਹਾਂ, ਤੂੰ ਤਾਂ ਝੱਲ ਲਏਗਾ, ਉਹਨੇ ਤਾਂ ਝੱਲਣੇ ਵੀ ਨਹੀਂਗੇ।
ਹਾਂਜੀ, ਕੀ ਕਹਿਣਾ ਸੀਗਾ?
ਤਿੰਨ ਹੋਰ ਵੇ, ਤਿੰਨ ਹੋਰ ਵੇ।
ਬਈ ਮੈਂ ਕੀ ਕਰਤਾ ਹੂੰ, ਦੱਸ ਤਾਂ ਦੇ।
ਕੀ ਰਿਪੋਰਟ ਲਿਖਾਤੀ, ਨਾਲ ਤਾਂ ਮੇਰੇ ਕੁੱਟੇ ਜਾਣਗੇ, ਨਾਲੇ ਤੇਰੇ ਪੱਟੇ ਪੈਣਗੇ।
ਕੀ ਹਾਂ। ਨਹੀਂ, ਕੌਣ, ਤੈਨੂੰ ਗੱਲ ਹੀ ਨਹੀਂ ਕਰਨੀ ਉਹਦੀ।
ਨਹੀਂ ਕੋਈ ਨਹੀਂ, ਮੈਂ ਤਾਂ ਕੱਲ ਦੇਖਿਆ ਭਾਵੇਂ ਬਾਲਾ ਪੈੜਾ ਕੁੱਟਦੇ ਨੇ ਤਾਂ।
ਅੱਛਾ, ਫਿਰ ਕੀ ਕਰੀਏ ਹੁਣ ਆਪਾਂ?
ਹੋਰ ਹੋਰ ਇਹ ਕਹਿੰਦਾ ਲੈ ਦੇ ਕੇ ਨਿਬੇੜ ਦੋ।
ਫਿਰ ਹੁਣ ਮੇਰੇ ਕੋਲ ਤਾਂ 200 ਰੁਪਏ ਟੁੱਟਿਆ ਹੋਇਆ, ਜਿਹੜੀ ਬੀਬੀ ਸਾਗਰ ਨੇ ਦਿੱਤਾ ਸੀਗਾ ਵਿਆਹ ਚ, ਉਹੀ ਹੈ।
ਹੈਗਾ 150 ਰੁਪਇਆ ਦੇ ਦੇ, ਬਚ ਜਾਣਗੇ। 100 ਤੇਰਾ ਹੋ ਜੂ, 100 ਮੇਰਾ ਹੋ ਜੂਗਾ। ਕਿਉਂ ਮਰਵਾਉਣੀ ਹੈ?
ਆਹੋ, ਫਿਰ ਚੱਲ ਗੱਲ ਤਾਂ ਕਰ ਲੈ ਭਾਈ ਨਾਲ ਸਾਈਡ ਤੇ ਹੋ ਕੇ।
ਹਾਂ
ਆਹ, ਹਾਂ ਹਾਂ।
ਹਾਂ, ਲੈ ਦੇ ਕੇ ਜੇ ਕਰ ਲੈਣੇ ਜੀ ਆਪਾਂ।
ਹੂੰ
ਤੁਹਾਨੂੰ ਮੈਂ ਦਿੰਦਾ ਲਹਿੰਗਾ ਲਿਆ ਕੇ।
ਹਾਂ, ਚੱਲ ਲਿਆ, ਜਿੰਨੇ ਹੈਗੇ ਨੇ ਉਨੇ ਤਾਂ ਲਿਆ ਤੂੰ ਫਿਰ।
ਹਾਂ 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 ਹਾਂ, ਆ ਆ ਜਾ ਮਾੜਾ ਜਿਹਾ ਜੀ।
ਕਰਦਾ ਮੈਂ ਉਧਰ, ਕਰਦਾ ਮੈਂ ਗੱਲ।
ਹਾਂ, ਚਲੋ ਆਪਾਂ
ਆ ਚਾਹ ਪੀਓਗੇ? ਚਾਹ
ਅੱਛਾ, ਇਹ ਵੀ ਤੁਹਾਨੂੰ ਫੋਨ ਕਰ ਰਿਹਾ ਹੈਗਾ ਬੰਦਾ, ਕੋਈ ਚੱਕਰ ਨਹੀਂ, ਇਹ ਤੇ ਵੀ ਆਪਾਂ ਕਰਦੇ ਹਾਂ ਗੱਲ।
ਹਾਂਜੀ
ਹੁਣ ਮੇਰੀ ਸੁਣੋ ਜੀ ਗੱਲ, ਮੈਂ
ਆਹ
ਦੇ ਦੇ, ਕਿਉਂ
ਹਾਂਜੀ।
ਤੁਹਾਨੂੰ ਸਮਝਾਉਣਾ। ਦੇਖੋ,
ਮਰਵਾਉਣੀ ਆ?
ਖੜਤੇ ਬਿਠਾਉਣੀ ਆ।
ਗੱਲ ਸੁਣੋ ਜੀ।
ਭਾਈ, ਮੜੀ ਗੱਲ ਸੁਣੋਗੇ?
ਹਾਂ ਭਾਈ, ਇੱਕ ਮਿੰਟ ਜੀ, ਮੈਂ ਇਹ ਤੁਹਾਡੀ ਗੱਲ ਹੀ ਕਰ ਰਿਹਾ।
ਅਸ।
ਹਾਂ।
ਦੇਖੋ ਜੀ, ਤੁਸੀਂ ਖਰਚਾ ਕਰ ਲਓਗੇ ਥੋੜਾ ਬਹੁਤਾ
ਖਰਚਾ ਕਾਹਦੇ ਵਾਸਤੇ ਜੀ?
ਵੀ? ਦੇਖੋ, ਕਈ ਵਾਰ ਨਾ ਸਾਡਾ ਹੁਣ ਸਰਕਾਰੀ ਫੀਸ ਹੁੰਦੀ ਹੈ ਮਾੜੀ ਮੋਟੀ ਜੀ ਵੀ, ਮਤਲਬ ਕੁਛ ਸਮਝਦੇ ਹੋ ਤੁਸੀਂ ਹਨਾ। ਮੈਂ ਪਟੇ ਤਾਂ ਇਹਦੇ ਲਾ ਦੂੰਗਾ ਇਹਨਾਂ ਦੇ। ਇਹ ਹੁਣ ਤੁਸੀਂ ਦੇਖੋ ਜੀ, ਕਈ ਵਾਰ ਉੱਪਰ ਵੀ ਮਾੜਾ ਮੋਟਾ ਦੇਣਾ ਪੈਂਦਾ ਜੀ ਹੁਣ।
ਤੁਸੀਂ ਜੀ ਮੇਰੇ ਪੈਸੇ ਦਵਾ ਦਿਓ, ਨਾ ਤਾਂ ਮੈਂ ਕਿਸੇ ਦੇ ਪਟੇ ਲਵਾਉਣੇ ਨੇ, ਨਾ ਮੈਂ ਕੋਈ ਕੁਛ ਐਕਸਟਰਾ ਉਹ ਕਰਨਾ, ਠੀਕ ਹੈ?
ਨਹੀਂ, ਫਿਰ ਪੈਸੇ ਤਾਂ ਦੇਖੋ ਜੀ, ਹੁਣ ਫਿਰ ਕਢਵਾ ਤਾਂ ਦਊਂਗਾ ਜੀ ਮੈਂ, ਮਾੜਾ ਮੋਟਾ ਖਰਚਾ ਤਾਂ ਦੇਖੋ, ਚਾਹ ਪਾਣੀ ਤਾਂ
ਫਿਰ ਉਹਨੇ ਤਾਂ ਜੀ ਉਹਨੇ ਤਾਂ ਉਹਨਾਂ ਤੋਂ ਲੈਣੇ, ਉਹਨੇ ਤੁਸੀਂ ਮੈਥੋਂ ਲੈ ਜਾਓਗੇ, ਫਿਰ ਕੀ ਫਾਇਦਾ ਉਹਦਾ?
ਫਿਰ ਤਾਂ ਦੇਖੋ ਥੋੜਾ ਮੁਸ਼ਕਲ ਹੋ ਜਾਂਦੀ, ਮਾੜਾ ਮੋਟਾ ਖਰਚਾ ਪਾਣੀ ਤਾਂ ਦੇਖੋ ਕਰਨਾ ਪਊਗਾ ਤੁਹਾਨੂੰ।
ਦੱਸੋ ਕਿੰਨਾ ਜੀ ਤੁਸੀਂ?
ਤਾਂ ਤੁਸੀਂ ਹੁਣ ਕਿੰਨਾ ਤੁਹਾਡਾ 1000 ਰੁਪਈਆ?
ਨਾ ਜੀ, ਹਜ਼ਾਰ ਤਾਂ ਹੋ ਗਿਆ ਯਾਰ, ਦੂਜਾ ਹੋ ਗਿਆ ਕੰਮ ਦਾ ਕੱਢ ਕੇ ਲੈ ਗਿਆ ਜਿਹੜਾ।
ਕਿੰਨਾ ਤੁਹਾਡਾ?
2000 ਹੋ ਗਿਆ ਜੀ।
2000 ਹੋ ਗਿਆ। ਤੁਸੀਂ 500 ਰੁਪਈਏ ਦੀ ਪਰਚੀ ਲੱਗੂਗੀ, ਇਹ ਲੱਗਦੀ ਹੈ ਸਾਡੀ ਸਰਕਾਰੀ, ਮਤਲਬ ਥੋੜਾ ਖਰਚਾ ਪਾਣੀ ਜਿਹਾ ਹੋ ਗਿਆ।
ਕੋਈ ਗੱਲ ਨਹੀਂ ਜੀ, ਕੋਈ ਨਾ, ਮੈਂ ਲਾ ਠੀਕ ਹੈ।
ਠੀਕ, ਕੋਈ ਚੱਕਰ ਨਹੀਂ, ਮੈਂ ਕਢਵਾ ਦਿੰਦਾ ਜੀ।